ਸਤਿ ਸ਼੍ਰੀ ਅਕਾਲ ਦੋਸਤੋ, ਜੈ ਸ਼੍ਰੀ ਰਾਮ। ਤਾਂ ਜਿਸ ਤਰ੍ਹਾਂ ਬੱਚਿਆਂ ਦੀਆਂ ਜਿਹੜੇ ਛੁੱਟੀਆਂ ਸੀਗੀਆਂ ਉਹ ਕੰਪਲੀਟ ਹੋ ਚੁੱਕੀਆਂ ਨੇ ਤੇ ਛੁੱਟੀਆਂ ਤੋਂ ਬਾਅਦ ਜਿਹੜੇ ਬੱਚੇ ਨੇਗੇ ਉਹ ਸਕੂਲਾਂ ਦੇ ਵਿੱਚ ਵਾਪਸ ਆ ਚੁੱਕੇ ਨੇ। ਤਾਂ ਸਕੂਲਾਂ ਦੇ ਵਿੱਚ ਵਾਪਸ ਆਉਣ ਤੋਂ ਬਾਅਦ ਹੈ ਜਿਹੜਾ ਬੜਾ ਗਰਮੀ ਦਾ ਮਾਹੌਲ ਬਣਿਆ ਹੋਇਆ। ਤਾਂ ਹੁਣ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਬੱਚਿਆਂ ਦੇ ਲਈ ਹੈ ਜਿਹੜਾ ਗਰਮੀਆਂ ਦੇ ਵਿੱਚ ਵਾਟਰ ਬੋਤਲ ਹੈ ਜਿਹੜੀ ਜਾਂ ਹੋਰ ਬਹੁਤ ਸਾਰੇ ਬੱਚਿਆਂ ਦੇ ਸਕੂਲ ਲਿਜਾਣ ਦੇ ਲਈ ਸਮਾਨ ਹੁੰਦਾ ਗਾ, ਉਹ ਆਪਾਂ ਬਾਜ਼ਾਰ ਦੇ ਵਿੱਚ ਲੈ ਕੇ ਆਈਏ ਤੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਸਸਤੇ ਰੇਟਾਂ ਦੇ ਉੱਤੇ ਮਿਲ ਜੇ ਤੇ ਬੱਚਿਆਂ ਦੀ ਜਿਹੜੀ ਗਰਮੀ ਦੀ ਵਰਦੀ ਹੈਗੀ, ਕਿਉਂਕਿ ਅੱਜ ਕੱਲ੍ਹ ਜਿਹੜਾ ਗਰਮੀ ਬਹੁਤ ਜ਼ਿਆਦਾ ਪੈ ਰਹੀ ਤੇ ਬੱਚੇ ਨੇ ਜਿਹੜੇ ਸਕੂਲ ਦੀ ਗ- ਵਰਦੀ ਹੈ ਜਿਹੜੀ ਉਹ ਪਾਉਣ ਤੋਂ ਗੁਰੇਜ਼ ਕਰ ਰਹੇ ਨੇ ਤੇ ਕੋਟਨ ਦੀ ਵਧੀਆ ਕੱਪੜੇ ਦੀ ਜਿਹੜੀ ਵਰਦੀ ਹੈ, ਵਧੀਆ ਕੁਆਲਿਟੀ ਦੀ ਵਰਦੀ ਹੈ ਜਿਹੜੀ, ਉਹ ਤੁਸੀਂ ਲੈਣਾ ਚਾਹੁੰਦੇ ਹੋ, ਤਾਂ ਅੱਜ ਤੁਹਾਨੂੰ ਅਸੀਂ ਲੈ ਕੇ ਪਹੁੰਚਾਂਗੇ ਚਾਲੀ ਫੁੱਟੀ ਗਲੀ ਦੇ ਵਿੱਚ, ਜਿੱਥੇ ਯੂਨੀਕ ਡਰੈਸਸ ਦੇ ਉੱਤੇ ਅਸੀਂ ਖੜ੍ਹੇ ਹੈਗੇ ਅੱਜ, ਜਿੱਥੇ ਤੁਹਾਨੂੰ ਬੱਚਿਆਂ ਦੇ ਲਈ ਜਿਹੜਾ ਜਿੱਥੇ ਵਾਟਰ ਬੋਤਲ ਹੈ ਜਿਹੜੀ ਮਿਲ ਸਕਦੀ ਹੈ, ਉੱਥੇ ਹੀ ਤੁਹਾਨੂੰ ਇੱਥੇ ਬਾਜ਼ਾਰ ਨਾਲੋਂ ਜਿਹੜਾ ਵਧੀਆ ਤੇ ਘੱਟ ਰੇਟ ਦੇ ਉੱਤੇ ਜਿਹੜੀ ਵਰਦੀ ਹੈਗੀ ਮਿਲ ਸਕਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇਹਨਾਂ ਵੱਲੋਂ ਕੀ ਕੀ ਹੈ ਜਿਹੜਾ ਬੱਚਿਆਂ ਦੇ ਲਈ ਇੱਥੇ ਤਿਆਰੀਆਂ ਕੀਤੀਆਂ ਗਈਆਂ ਨੇ। ਤਾਂ ਦੇਖ ਸਕਦੇ ਹੋ ਕਿ ਇੱਥੇ ਬੱਚਿਆਂ ਦੇ ਲਈ ਇਹਨਾਂ ਦੇ ਵੱਲੋਂ ਵੱਖ-ਵੱਖ ਕਿਸਮ ਦੀ ਜਿਹੜੀ ਵਾਟਰ ਬੋਤਲ ਹੈ, ਵਧੀਆ ਕੰਪਨੀ ਦੀਆਂ ਜਿਹੜੀਆਂ ਨੇ ਵਾਟਰ ਬੋਤਲ ਹੈ ਜਿਹੜੀ ਇੱਥੇ ਲਿਆਤੀ ਗਈ, ਜਿੱਥੇ ਪੰਜ ਸੌ ਦੀ ਸ਼ੁਰੂਆਤ ਤੋਂ ਲੈ ਕੇ ਹੈ ਜਿਹੜਾ ਇਹ ਹਜ਼ਾਰ ਰੁਪਏ ਤੱਕ ਦੀਆਂ ਜਿਹੜੀਆਂ ਬੋਤਲਾਂ, ਜਿਹਦੇ ਵਿੱਚ ਪਾਣੀ ਹੈ ਜਿਹੜਾ ਉਹ ਚੌਵੀ ਘੰਟੇ ਠੰਡਾ ਰਹੇਗਾ। ਜਿਵੇਂ ਅੱਜ ਕੱਲ੍ਹ ਗਰਮੀ ਦਾ ਮੌਸਮ ਬਣਿਆ ਹੋਇਆ ਤੇ ਬੱਚੇ ਜਿਹੜੇ ਉਹ ਪਾਣੀ ਠੰਡਾ ਭਾਲਦੇ ਨੇ, ਤਾਂ ਇੱਥੇ ਬੱਚਿਆਂ ਦੇ ਲਈ ਹੈ ਜਿਹੜਾ ਠੰਡੇ ਪਾਣੀ ਰੱਖਣ ਦੇ ਲਈ ਬੋਤਲਾਂ ਦਾ ਇੰਤਜ਼ਾਮ ਕੀਤਾ ਗਿਆ। ਇਸ ਦੇ ਨਾਲ ਹੀ ਜਿਹੜੇ ਲੰਚ ਬਾਕਸ ਨੇ ਜਿਹੜੇ ਉਹ ਵੀ ਇਹਨਾਂ ਦੇ ਵੱਲੋਂ ਲਿਆਤੇ ਗਏ ਨੇ ਵਿਸ਼ੇਸ਼ ਤੌਰ ਤੇ। ਤੇ ਇਸ ਦੇ ਨਾਲ ਹੀ ਗਰਮੀਆਂ ਦੇ ਸੀਜ਼ਨ ਨੂੰ ਦੇਖਦੇ ਹੋਏ ਪਿਓਰ ਕੋਟਨ ਦੇ ਕੱਪੜੇ ਦੇ ਵਿੱਚ, ਵਧੀਆ ਕੁਆਲਿਟੀ ਦੇ ਕੱਪੜੇ ਦੇ ਵਿੱਚ ਹਰੇਕ ਸਕੂਲ ਦੀ ਜਿਹੜੀ ਡਰੈਸ ਹੈ, ਵਾਈ ਐਸ ਦੀ, ਮਦਰ ਟੀਚਰ ਦੀ, ਟੰਡਨ ਸਕੂਲ ਅਤੇ ਹੋਰ ਜਿੰਨੇ ਵੀ ਸਕੂਲ ਨੇ, ਉਹ ਸਾਰੇ ਸਕੂਲਾਂ ਦੀ ਜਿਹੜੀ ਡਰੈਸ ਹੈਗੀ ਤੁਸੀਂ ਦੇਖ ਸਕਦੇ ਹੋ ਇੱਥੇ। ਤੇ ਇਸ ਦੇ ਨਾਲ ਨਾਲ ਜਿਹੜਾ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਹੈਗੀ ਉਹ ਗਰਮੀਆਂ ਦੇ ਸੀਜ਼ਨ ਨੂੰ ਦੇਖਦੇ ਹੋਏ ਉਹ ਸਾਰੀ ਇੱਥੇ ਲਿਆਤੀ ਗਈ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਕਰਨ ਤੇ, ਲਾਈਕ ਕਰਨ ਤੇ, ਕਮੈਂਟ ਕਰਨ ਤੇ ਯੂਨੀਕ ਡਰੈਸਸ ਦੇ ਵੱਲੋਂ ਤੁਹਾਨੂੰ ਹੈ ਜਿਹੜਾ ਦਸ ਪਰਸੈਂਟ ਡਿਸਕਾਊਂਟ ਵੀ ਦਿੱਤਾ ਜਾਵੇਗਾ। ਤਾਂ ਹੁਣ ਜੇਕਰ ਤੁਸੀਂ ਵੀ ਚਾਹੁੰਦੇ ਹੋ ਬਾਜ਼ਾਰ ਨਾਲੋਂ ਸਸਤਾ ਤੇ ਵਧੀਆ ਕੁਆਲਿਟੀ ਦਾ ਜਿਹੜਾ ਸਮਾਨ ਹੈ ਬੱਚਿਆਂ ਦੇ ਲਈ, ਚਾਹੇ ਵਾਟਰ ਬੋਤਲ ਹੈ, ਚਾਹੇ ਗਰਮੀਆਂ ਦੀ ਡਰੈਸ ਹੈ, ਤੁਸੀਂ ਖਰੀਦਣਾ ਚਾਹੁੰਦੇ ਹੋ, ਇਸ ਦੇ ਨਾਲ ਨਾਲ ਹਰ ਤਰ੍ਹਾਂ ਦੀ ਡਰੈਸ ਹੈ ਜਿਹੜੀ ਇੱਥੇ ਤੁਹਾਨੂੰ ਉਹ ਤਾਂ ਮਿਲੇਗੀ ਮਿਲੇਗੀ। ਤੇ ਇਸ ਵਾਰ ਹੈ ਜਿਹੜਾ ਗਰਮੀਆਂ ਨੂੰ ਦੇਖਦੇ ਹੋਏ ਸਪੈਸ਼ਲ ਤੌਰ ਤੇ ਜਿਹੜੀ ਇਹ ਵੈਰਾਈਟੀ ਹੈ ਉਹ ਲਿਆਤੀ ਗਈ ਹੈ। ਤਾਂ ਜੇਕਰ ਹੁਣ ਤੁਸੀਂ ਵੀ ਚਾਹੁੰਦੇ ਹੋ ਬੱਚਿਆਂ ਦੇ ਲਈ ਵਧੀਆ ਅਤੇ ਘੱਟ ਰੇਟ ਦੇ ਉੱਤੇ ਸਮਾਨ ਅਤੇ ਗਰਮੀਆਂ ਨੂੰ ਦੇਖਦੇ ਹੋਏ ਬੱਚਿਆਂ ਦੇ ਲਈ ਲੰਚ ਬਾਕਸ, ਵਾਟਰ ਬੋਤਲ ਤੇ ਜੇ ਕੋਟਨ ਦੀ ਜਿਹੜੀ ਡਰੈਸ ਹੈ ਖਰੀਦਣਾ ਚਾਹੁੰਦੇ ਹੋ, ਤਾਂ ਅੱਜ ਹੀ ਪਹੁੰਚੋ ਚਾਲੀ ਫੁੱਟੀ ਗਲੀ, ਯੂਨੀਕ ਡਰੈਸਸ, ਆਪੋਜ਼ਿਟ ਸੀਐਮ ਪਿਆਰਾ ਲਾਲ।